ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਵਾਂ ਬਲੌਗ ਲੈ ਕੇ ਆਏ ਹਾਂ। ਆਪਾਂ ਇੱਥੇ ਬਣਾ ਰਹੇ ਸੀ ਚਿੜੀਆਂ ਲਈ ਆਲ੍ਹਣੇ, ਕਿਉਂਕਿ ਕੁਝ ਤਾਂ ਨਿੰਮ ਸੁੱਕ ਗਏ ਨੇਗੇ, ਕੁਝ ਦਰਖਤ ਹੀ ਘੱਟ ਨੇਗੇ, ਤਾਂ ਕਿ ਚਿੜੀਆਂ ਰਹਿ ਸਕਣ। ਆਪਾਂ ਦੋ ਆਲ੍ਹਣੇ ਬਣਾ ਰਹੇ ਸੀ ਚਿੜੀਆਂ ਲਈ, ਕਿਉਂਕਿ ਸਵੇਰੇ ਚਿੜੀਆਂ ਆ ਜਾਂਦੀਆਂ, ਚੀਂ ਚੀਂ ਕਰਦੀਆਂ। ਚਲੋ ਸੋਚਿਆ ਮੀਂਹ ਕਣੀ ਦਾ ਮੌਸਮ ਹੈ, ਚਿੜੀਆਂ ਨੂੰ ਆਪਾਂ ਅੰਦਰ ਹੀ ਦੋ ਆਲ੍ਹਣੇ ਬਰਾਂਡੇ ਵਿੱਚ ਟੰਗ ਦੇਵਾਂਗੇ। ਇੱਥੇ ਆਪਾਂ ਗੱਤਾ ਕੱਟ ਕਰ ਰਹੇ ਸੀਗੇ। ਇਹਦੇ ਵਿੱਚ ਸਪੰਜ ਲਾ ਕੇ ਬਹੁਤ ਵਧੀਆ ਆਲ੍ਹਣੇ ਤਿਆਰ ਹੋਏ ਨੇ ਦੋ, ਤੁਸੀਂ ਦੇਖਦੇ ਜਾਇਓ। ਇੱਥੇ ਗੱਤਾ ਕਟਿੰਗ ਹੋ ਰਹੀ ਹੈ। ਫਿਰ ਆਪਾਂ ਇਹਨੂੰ ਸੂਈ ਨਾਲ ਸਟਿਚ ਕਰਕੇ, ਕੁਝ ਗਲੂ ਗਨ ਨਾਲ ਲਗਾ ਕੇ, ਇੱਦਾਂ ਚੇਪ ਕੇ ਬਣਾਵਾਂਗੇ। ਇੱਥੇ ਆਪਾਂ ਗਲੂ ਗਨ ਨਾਲ ਇਹਨੂੰ ਗੱਤੇ ਨੂੰ ਲਗਾ ਰਹੇ ਸੀਗੇ। ਇਹਦੇ ਵਿੱਚ ਆਪਾਂ ਸਟਿਚ ਕਰਾਂਗੇ। ਸੂਈ ਨਾਲ ਸਟਿਚ ਕਰਕੇ ਦੋ ਤਰ੍ਹਾਂ ਦੇ ਆਲ੍ਹਣੇ ਬਣਾਏ ਸੀਗੇ। ਅਵੀ ਨੂੰ ਸਕੂਲ 'ਚੋਂ ਐਕਟੀਵਿਟੀ ਵੀ ਮਿਲੀ ਸੀ, ਚਲੋ ਸੋਚਿਆ ਇੱਦਾਂ ਹੀ ਬਣਾ ਕੇ ਟੰਗ ਦਿੰਦੇ ਹਾਂ। ਹੁਣ ਮੀਂਹ ਪੈਣ ਤੋਂ ਫਿਰ ਦਰਖਤ ਵੀ ਲਗਾਵਾਂਗੇ ਆਪਾਂ, ਕਿਉਂਕਿ ਹੁਣ ਤਾਂ ਗਰਮੀ ਬਹੁਤ ਆ, ਫਿਰ ਮੱਚ ਜਾਣਗੇ। ਜੇ ਮੀਂਹ ਪੈਣਾ ਸਟਾਰਟ ਹੁੰਦਾ ਫਿਰ ਜਲਦੀ ਚੱਲ ਪੈਂਦੇ ਨੇ। ਲਓ ਜੀ, ਇੱਥੇ ਆਪਾਂ ਸਟਿਚਿੰਗ ਕਰ ਰਹੇ ਸੀਗੇ। ਇੱਥੇ ਅਰਮਾਨ ਬੈਠਾ ਵੇਖ ਰਿਹਾ ਸੀਗਾ। ਲਓ ਜੀ, ਆਲ੍ਹਣੇ ਆਪਣੇ ਰੈਡੀ ਹੋ ਗਏ ਸੀਗੇ। ਆ ਵੀ ਜੋਤੀ ਪਿੱਕ ਖਿੱਚ ਕੇ ਭੇਜਣੀ ਸੀ ਮੈਮ ਨੂੰ। ਲਓ ਜੀ, ਫਿਰ ਆਪਾਂ ਚੱਲੇ ਸੀ ਸ਼ਾਪਿੰਗ ਕਰਨ। ਨੈਕਸਟ ਡੇ ਆਪਾਂ ਚੱਲੇ ਸ਼ਾਪਿੰਗ ਕਰਨ, ਕਿਉਂਕਿ ਆਪਣਾ ਕਦੋਂ ਪਤਾ ਨਹੀਂ ਕਦੋਂ ਚਲੇ ਜਾਣਾ। ਚਲੋ ਆਪਾਂ ਸੋਚਿਆ ਸੂਟ ਲੈ ਹੀ ਆਈਏ ਆਪਣੇ। ਗੱਲਾਂ ਬਾਤਾਂ ਕਰਦੇ ਜਾ ਰਹੇ ਸੀਗੇ। ਅਵੀ ਕਹਿੰਦਾ ਮੇਰੇ ਵੀ ਕੱਪੜੇ ਲੈ ਕੇ ਆਉਂਗੇ। ਅਸੀਂ ਅਵੀ ਨੂੰ ਚਿੜਿਆ ਰਹੇ ਸੀ ਵੀ ਨਹੀਂ, ਤੇਰੇ ਕੱਪੜੇ ਨਹੀਂ ਲੈ ਕੇ ਆਉਂਦੇ। ਲਓ ਜੀ, ਆਪਾਂ ਜਾ ਰਹੇ ਸੀਗੇ। ਵਿੱਚ ਵਿੱਚ ਸੜਕਾਂ ਬਹੁਤ ਖਰਾਬ ਨੇਗੀਆਂ। ਲਓ ਜੀ, ਆਪਾਂ ਮਿਲਦੇ ਹਾਂ ਉੱਥੇ ਪਹੁੰਚ ਕੇ। ਤੁਸੀਂ ਵੀ ਦੇਖਣਾ ਜੇ ਤੁਹਾਨੂੰ ਵੀ ਵਧੀਆ ਲੱਗੇ ਤਾਂ। ਲਓ ਜੀ, ਆਪਾਂ ਮੇਨ ਰੋਡ ਤੇ ਪਹੁੰਚ ਚੁੱਕੇ ਸੀਗੇ। ਆਉਂਦੇ ਟਾਈਮ ਬਹੁਤ ਬੜਾ ਐਕਸੀਡੈਂਟ ਹੋਇਆ ਸੀ ਟਰੱਕ ਔਰ ਟਰੈਕਟਰ ਦਾ। ਟਰੱਕ ਟਰੈਕਟਰ ਦੇ ਉੱਪਰ ਹੀ ਹੋ ਗਿਆ ਸਾਰਾ।
ਕਿਉਂਕਿ ਦੇਖ ਕੇ ਚੱਲਣਾ ਚਾਹੀਦਾ, ਖੁਦ ਦੀ ਸੇਫਟੀ ਆਪਣੇ ਹੱਥ 'ਚ ਹੀ ਹੁੰਦੀ ਹੈ। ਪੰਜ ਮਿੰਟ ਲੇਟ ਪਹੁੰਚ ਜਾਓਗੇ ਕੋਈ ਗੱਲ ਨਹੀਂ, ਪਰ ਇੰਨੀ ਜਲਦੀ ਨਾ ਕਰਿਆ ਕਰੋ, ਹੈ ਨਾ। ਲਓ ਜੀ, ਆਪਾਂ ਪਹੁੰਚਣ ਵਾਲੇ ਹਾਂ ਬੁਢਲਾਡੇ, I T I ਚੌਕ 'ਚ ਪਹੁੰਚਣ ਵਾਲੇ ਆਪਾਂ। ਇੱਥੇ ਪਹੁੰਚ ਕੇ ਪਹਿਲਾਂ ਆਪਾਂ ਇੱਕ ਦੁਕਾਨ 'ਤੇ ਆਪਾਂ ਨੂੰ ਕੱਪੜੇ ਪਸੰਦ ਨਹੀਂ ਆਏ, ਫਿਰ ਆਪਾਂ ਦੂਸਰੀ ਦੁਕਾਨ 'ਤੇ ਗਏ, ਕਿਉਂਕਿ ਕੁਝ ਕਿਸੇ ਨੇ ਕੱਪੜੇ ਮੰਗਵਾਏ ਸੀ ਮੋਟੇ, ਉਹਨਾਂ ਨੇ ਬਾਹਰ ਜਾਣਾ ਸੀਗਾ, ਤਾਂ ਫਿਰ ਮੋਟੇ ਹੁਣ ਦੁਕਾਨਦਾਰ ਕਿੱਥੋਂ ਕੱਢਦੇ ਨੇਗੇ, ਫਿਰ ਦੋ ਤਿੰਨ ਦੁਕਾਨਾਂ 'ਤੇ ਜਾਣਾ ਪਿਆ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਬੁਢਲਾਡੇ 'ਚ। ਲਓ ਜੀ, ਪਹੁੰਚ ਗਏ ਆਪਾਂ ਦੂਸਰੀ ਦੁਕਾਨ 'ਤੇ। ਪਹਿਲੀ ਦੁਕਾਨ 'ਤੇ ਆਪਾਂ ਵੀਡੀਓ ਸ਼ੂਟ ਨਹੀਂ ਕੀਤੀ ਸੀ। ਇੱਥੇ ਆਪਾਂ ਦੇਖ ਰਹੇ ਸੀ ਮੋਟੇ ਕੁੜਤੇ ਪਜਾਮੇ, ਕਿਉਂਕਿ ਜਿਨ੍ਹਾਂ ਨੇ ਫੋਰਨ ਜਾਣਾ ਉੱਥੇ ਠੰਡ ਬਹੁਤ ਆ ਗਈ, ਫਿਰ ਉਹਨਾਂ ਨੇ ਲੈ ਕੇ ਜਾਣੇ ਸੀਗੇ। ਇੱਥੇ ਆਪਾਂ ਵੇਖ ਰਹੇ ਸੀਗੇ ਕਿ ਉਹਨਾਂ ਨੂੰ ਲਾਈਟ ਕਲਰ ਚਾਹੀਦੇ ਸੀ, ਡਾਰਕ ਕਲਰ ਨਹੀਂ ਲੈਣੇ ਸੀ ਉਹਨਾਂ ਨੇ। ਇਹ ਤੋਂ ਬਾਅਦ 'ਚ ਆਪਾਂ ਸੂਟ ਪਸੰਦ ਕਰਾਂਗੇ। ਲਓ ਜੀ, ਇੱਥੇ ਆਪਾਂ ਦੇਖ ਰਹੇ ਸੀਗੇ, ਇਹ ਜ਼ਿਆਦਾ ਡਾਰਕ ਸੀਗਾ। ਬਸ ਇਹ ਆਪਾਂ ਸਿਲੈਕਟ ਕਰਕੇ ਚਾਰ ਪੰਜ ਪੀਸ ਲੈ ਲਏ ਸੀ, ਚਲੋ ਜਿਹੜਾ ਲੈਣਾ ਹੋਊਗਾ ਲੈ ਲੂਗਾ। ਇੱਥੇ ਰੇਟ ਪੁੱਛ ਰਹੇ ਸੀ ਆਪਾਂ ਇਹਨਾਂ ਦੇ, ਕਿਉਂਕਿ ਜਦੋਂ ਆਪਾਂ ਆਫ ਸੀਜ਼ਨ 'ਚ ਲੈਣ ਆਉਂਦੇ ਹਾਂ ਤਾਂ ਫਿਰ ਇਹ ਰੇਟ ਵੱਧ ਹੀ ਲਗਾ ਲੈਂਦੇ ਨੇ। ਲਓ ਜੀ, ਆਪਾਂ ਇੱਥੋਂ ਆ ਚੁੱਕੇ ਸੀ ਵਾਪਸ ਹੁਣ ਕੱਪੜੇ ਪਸੰਦ ਕਰਕੇ। ਸੂਟ ਵੀ ਲੈਤੇ ਸੀ, ਉਹਦੀ ਵੀਡੀਓ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ। ਵਾਪਸ ਆ ਰਹੇ ਸੀਗੇ।
ਲਓ ਜੀ, ਫਿਰ ਆਪਾਂ ਆ ਕੇ ਤੇ ਬਾਲਾ ਜੀ ਵਾਲਿਆਂ ਦੇ ਕੱਪੜੇ ਲੈਣ ਚਲੇ ਗਏ ਸੀਗੇ।
ਬਾਈ ਰਹਿਣ ਦਾ, ਉਧਰ ਨਾਲ ਆਈਏ।
ਉੱਥੋਂ ਬ੍ਰਦਰ ਨੇ ਔਰ ਅਵੀ ਔਰ ਅਵੀ ਦੇ ਪਾਪਾ ਨੇ ਲੈਣੇ ਸੀਗੇ। ਲੇਟ ਤਾਂ ਬਹੁਤ ਹੋ ਚੁੱਕੇ ਸੀ, ਚਲੋ ਫਿਰ ਸੋਚਿਆ ਵੀ ਜਾ ਆਉਂਦੇ, ਅੱਜ ਟਾਈਮ ਸੀਗਾ, ਫਿਰ ਟਾਈਮ ਨਹੀਂ ਲੱਗਣਾ। ਕੱਪੜੇ ਬਹੁਤ ਸੋਹਣੇ ਆ, ਕੱਪੜਾ ਵੈਰਾਈਟੀ ਬਹੁਤ ਸੋਹਣੀ ਇਹਨਾਂ ਦੀ। ਇੱਥੇ ਅਵੀ ਟਰਾਈ ਕਰਕੇ ਵੇਖ ਰਿਹਾ ਸੀਗਾ।
ਉਹ ਕੱਢ ਲਾ। ਆਜੋ ਜੀ।
ਦੋ ਸੂਟ ਲੈਤੇ ਸੀ ਅਵੀ ਨੇ ਤੇ
ਚਲੋ ਜੀ।
ਮੈਂ ਆਪਦੇ ਮੁੰਡਾ ਲੈ ਕੇ ਆਉਣਾ।
ਅਵੀ ਦੇ ਡੈਡੀ ਨੇ ਵੀ ਦੋ ਸੂਟ, ਦੋ
ਮੇਰੇ ਬੱਚੇ
ਠੀਕ ਹੈ।
ਸੂਟ ਬ੍ਰਦਰ ਨੇ।
ਠੀਕ ਹੈ।
ਉਹ ਸ਼ਾਰਤੀ ਸ਼ਹਿਰ ਦੋ ਸ਼ਹਿਰ ਆਉਂਦਾ, ਇੱਕ ਦੀ ਛਿਕਵਾਂ।
ਡੱਲਾ ਬੰਨਣਾ ਪਊ ਤੁਹਾਡੇ ਨਹੀਂ।
ਲਓ ਜੀ, ਟਰਾਈ ਕਰ ਕਰ ਵੇਖ ਰਹੇ ਸੀ ਟੀ ਸ਼ਰਟਾਂ, ਲੋਅਰਾਂ, ਪੈਂਟ।
ਬਾਹਰ ਨਾ ਜੀ ਉੱਡ।
ਭਾਈ ਬਟਨ ਦਾ ਖੋਲ ਲਿਆ ਕਰੋ।
ਉਹ ਖੜ ਜਾ, ਖੜ ਜਾ।
ਵੱਡਿਆਂ ਲਈ ਬਹੁਤ ਵੈਰਾਈਟੀ ਹੈ ਜੀ, ਬਹੁਤ ਵਧੀਆ ਕੱਪੜਾ ਗਾ।
ਮੁੰਡਾ ਫਸ ਗਿਆ।
ਰੇਟ ਵੀ ਬਹੁਤ ਵਧੀਆ ਨੇ, ਕੋਈ ਹਾਈ ਰੇਟ ਨਹੀਂ
ਇੱਧਰ ਦੇਖਿਓ।
ਪੈਪਰ ਹੀ
ਹੈਗੇ।
ਬਲੌਗ।
ਆਹ ਹਾਲਤ ਸਹੀ ਸੀ ਬਲੋ।
ਜਿਨ੍ਹਾਂ ਨੇ ਵੀ ਲੈਣੇ ਆ ਕੱਪੜੇ ਜਾ ਸਕਦੇ ਹੋ, ਬਾਲਾ ਜੀ ਵਾਲੇ
ਵਧੀਆ ਕੱਪੜੇ ਨੇ।
ਇਹ ਲੈ ਲਾ।
ਰਾਮਪੁਰਾ ਬਹੁਤ ਮਸ਼ਹੂਰ ਦੁਕਾਨ ਆ।
ਇਹ ਦੇ ਮੈਨੂੰ ਇੱਕ ਹੋਰ ਕੱਢੀ ਨਾਲ।
ਉਹ ਤੋਂ ਬਾਅਦ ਹਮਾਰੇ ਗਲੀ ਆ ਜੂਗੀ।
ਤੈਨੂੰ ਦਊਂਗਾ ਹੁਣ ਮੈਂ ਇੱਕ।
ਨਹੀਂ ਦੇ ਹੁਣ ਉਹ।
ਲਓ ਜੀ, ਇੱਥੇ ਆਪਾਂ ਟਰਾਈ ਕਰ ਰਹੇ ਸੀ। ਲਓ ਜੀ, ਬਹੁਤ ਸੇਵਾ ਕੀਤੀ ਇਹਨਾਂ ਨੇ। ਮੈਂ ਇੰਨੀ ਦੂਰ ਤੋਂ ਆਏ ਸੀ ਪਰ ਲੇਟ ਹੋ ਗਏ ਸੀ, ਅੱਠ ਵੱਜ ਗਏ ਸੀ ਰਾਤ ਦੇ। ਹਨੇਰੀ ਬਹੁਤ ਜ਼ਿਆਦਾ ਆ ਗਈ ਸੀ ਜੀ। ਬਾਲਾ ਜੀ ਗਾਰਮੈਂਟਸ, ਸ਼੍ਰੀ ਬਾਲਾ ਜੀ ਗਾਰਮੈਂਟਸ, ਬਿਲਕੁਲ ਫਾਟਕਾਂ ਦੇ ਨੇੜੇ ਹੀ ਹੈ ਜੀ। ਜਿਸ ਵੀਰ ਨੇ ਵੀ ਜਾਣਾ ਹੋਵੇ ਜਾ ਸਕਦੇ ਹੋ। ਲਓ ਜੀ, ਬਹੁਤ ਜ਼ਿਆਦਾ ਹਨੇਰੀ ਸੀਗੀ, ਬਹੁਤ ਦਰਖਤ ਵੀ ਟੁੱਟ ਚੁੱਕੇ ਸੀਗੇ। ਰਸਤੇ 'ਚ ਤੂੜੀ ਨੂੰ ਵੀ ਬਹੁਤ ਅੱਗ ਲੱਗ ਰਹੀ ਸੀਗੀ। ਦੋ ਤਿੰਨ ਕੁੱਪ ਸੀ ਕੋਲ, ਦੋ ਤਿੰਨ ਕੁੱਪਾਂ ਨੂੰ ਪਰ ਬੁਝਾ ਵੀ ਬਹੁਤ ਰਹੇ ਸੀ। ਇੰਨੀ ਹਨੇਰੀ 'ਚ ਅੱਗ ਕਿੱਥੋਂ ਬੁਝਦੀ ਆ। ਬਹੁਤ ਨੁਕਸਾਨ ਹੋਇਆ ਜੀ ਇੰਨੀ ਹਨੇਰੀ 'ਚ, ਬਹੁਤ ਜ਼ਿਆਦਾ ਹੀ ਹਨੇਰੀ ਸੀਗੀ। ਚਲੋ ਵੱਡੇ ਰੋਡ 'ਤੇ ਦਰਖਤ ਘੱਟ ਨੇ ਜੀ, ਛੋਟੇ ਰੋਡ 'ਤੇ ਬਹੁਤ ਜ਼ਿਆਦਾ ਨੇ। ਇੱਕ ਥਾਂ ਦਰਖਤ ਵੀ ਡਿੱਗਿਆ ਤੁਹਾਨੂੰ ਦਿਸੂਗਾ। ਫਿਰ ਅਸੀਂ ਉੱਥੋਂ ਵਾਪਸ ਹੋਏ, ਹੋਰ ਰਸਤੇ ਆਏ। ਰਾਤ ਨੂੰ ਸਾਢੇ ਨੌ ਦਸ ਵਜੇ ਪਹੁੰਚੇ ਅਸੀਂ। ਲਓ ਜੀ, ਬਹੁਤ ਹੀ ਜ਼ਿਆਦਾ ਹਨੇਰੀ ਸੀ। ਇੰਨੀ ਹਨੇਰੀ ਵਿੱਚ ਇੱਕ ਬਰਾਤ ਵੀ ਆ ਰਹੀ ਸੀ ਇੰਨੀ ਲੇਟ, ਕਿਉਂਕਿ ਮੀਂਹ ਤਾਂ ਰੱਬ ਪਾ ਨਹੀਂ ਰਿਹਾ ਜੀ। ਬਹੁਤ ਜ਼ਿਆਦਾ ਹਨੇਰੀ ਦੋ ਤਿੰਨ ਦਿਨਾਂ ਤੋਂ ਚੱਲ ਰਹੀ ਹੈ। ਹੌਲੀ ਹੌਲੀ ਆਏ ਜੀ ਅਸੀਂ, ਬਹੁਤ ਟਾਈਮ ਲੱਗ ਗਿਆ ਰਸਤੇ 'ਚ ਹੀ। ਲਓ ਜੀ, ਵੱਡੇ ਰੋਡ ਤੋਂ ਕ੍ਰੋਸ ਹੋਵਾਂਗੇ ਆਪਾਂ ਤਪੇ ਹੰਡਿਆਇਆ ਰੋਡ ਹੀ ਆ ਰਹੇ ਸੀ ਆਪਾਂ।
ਇੱਥੇ ਬਹੁਤ ਵੱਡਾ ਦਰਖਤ ਡਿੱਗਿਆ ਹੋਇਆ ਸੀ, ਸੜਕ ਕਲੋਜ਼ ਸੀਗੀ। ਇੱਥੋਂ ਆਪਾਂ ਨੂੰ ਵਾਪਸ ਆਉਣਾ ਪਿਆ, ਰਸਤਾ ਹੈ ਨਹੀਂ ਸੀ ਖੇਤ ਵਿੱਚ ਦੀ ਵੀ। ਫਿਰ ਆਪਾਂ ਨੂੰ ਯੂ ਟਰਨ ਲੈਣਾ ਪਿਆ ਇੱਥੋਂ। ਇੱਥੋਂ ਇਹ ਵਾਪਸ ਫਿਰ ਦੂਸਰੀ ਸਾਈਡ ਦੀ ਆਏ। ਚਲੋ ਉੱਧਰ ਠੀਕ ਸੀਗਾ। ਟਰਾਈਡੈਂਟ ਧੌਲੇ ਵੀ ਬਹੁਤ ਨੁਕਸਾਨ ਹੋ ਗਿਆ ਜੀ। ਚਾਲੀ ਟਰਾਲੀਆਂ ਤੂੜੀ ਦੀਆਂ ਕਹਿ ਰਹੇ ਨੇਗੇ, ਬਾਕੀ ਟਰੈਕਟਰ ਜੋ ਬੰਦੇ ਝੁਲਸੇ ਨੇਗੇ। ਬਹੁਤ ਜ਼ਿਆਦਾ ਅੱਗ ਸੀ, ਇੱਕ ਤੇਜ਼ ਹਨੇਰੀ ਸੀਗੀ, ਅੱਗ 'ਤੇ ਕਾਬੂ ਪਾਉਣਾ ਵੀ ਮੁਸ਼ਕਲ ਹੋ ਜਾਂਦਾ ਇੰਨੇ ਹਨੇਰੇ ਵਿੱਚ। ਆਲੇ ਦੁਆਲੇ ਪਿੰਡਾਂ ਨੂੰ ਵੀ ਡਰ ਹੋ ਜਾਂਦਾ ਜੀ, ਕਿਉਂਕਿ ਹਨੇਰੀ ਵਿੱਚ ਅੱਗ ਦਾ ਪਤਾ ਨਹੀਂ ਕਿੱਧਰ ਨੂੰ ਫੈਲ ਜਾਵੇ। ਤਾਂ ਆਪਾਂ ਘਰਾਂ 'ਚ ਵੀ ਕਹਿ ਰੱਖਿਆ ਕਰੀਏ, ਜਦੋਂ ਚੁੱਲ੍ਹਾ ਬਾਲਦੇ ਹਾਂ ਤਾਂ ਅੱਗ 'ਤੇ ਨਾਲ ਦੀ ਨਾਲ ਚੁੱਲ੍ਹੇ ਨੂੰ ਕਵਰ ਕਰ ਦਿਆ ਕਰੀਏ, ਕਿਉਂਕਿ ਗਰਮੀਆਂ ਵਿੱਚ ਤਾਂ ਅੱਗ ਮਾੜੇ ਜਿਹੇ ਨਾਲ ਹੀ ਲੱਗ ਜਾਂਦੀ ਹੈ ਜੀ, ਫਿਰ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਹਾਂ ਦੇਖੋ ਤੁਹਾਨੂੰ ਟਰਾਈਡੈਂਟ 'ਤੇ ਬਹੁਤ ਜ਼ਿਆਦਾ ਅੱਗ ਸੀ, ਬਹੁਤ ਜ਼ਿਆਦਾ ਅੱਗ ਚੱਲ ਰਹੀ ਸੀਗੀ। ਲਓ ਜੀ, ਅਭੀ ਜੋ ਇੱਕ ਇਹ ਲੈ ਕੇ ਆਇਆ ਸੀ, ਇੱਕ ਸੂਟ ਹੋਰ ਲੈ ਕੇ ਆਇਆ ਸੀਗਾ। ਇੱਧਰ ਆਪਾਂ ਜੋ ਬੁਢਲਾਡੇ ਤੋਂ ਕਾਟਨ ਦੇ ਸੂਟ ਲੈ ਕੇ ਆਏ ਸੀ, ਕਾਟਨ ਦੇ ਲੈ ਕੇ ਆਏ ਸੀ, ਕਿਉਂਕਿ ਗਰਮੀ 'ਚ ਕਾਟਨ ਦੀ ਵਧੀਆ ਰਹਿੰਦੇ ਨੇਗੇ। ਇੱਕ ਪੌਂਚੇ 'ਤੇ ਵਰਕ ਵਾਲੇ ਉਹ ਵੀ ਬਹੁਤ ਸੋਹਣੇ ਸੂਟ ਸੀਗੇ। ਇੱਕ ਕਲਰ ਆਪਾਂ ਸਿਲੈਕਟ ਕਰ ਲੈਣਾ ਉਹਨਾਂ 'ਚੋਂ, ਬਾਕੀ ਚਲੋ ਦੁਕਾਨ 'ਤੇ ਲੱਗਦੇ ਰਹਿਣਗੇ। ਆਹ ਸੂਟ ਬਹੁਤ ਸੋਹਣਾ ਸੀ, ਕੱਪੜਾ ਵੀ ਬਹੁਤ ਸੋਹਣਾ, ਪਲੇਨ ਸਲਵਾਰ, ਹਾਫ ਪਿਓਰ ਦੁਪੱਟਾ ਨਾਲ। ਕਮੀਜ਼ 'ਤੇ ਵੀ ਇੱਦਾਂ ਲੱਗਦਾ ਜਿੱਦਾਂ ਵਰਕ ਕੀਤਾ ਹੁੰਦਾ। ਬਹੁਤ ਸੋਹਣਾ ਬਣਿਆ ਹੋਇਆ ਸੂਟ, ਬਣਿਆ ਵੀ ਬਹੁਤ ਸੋਹਣਾ ਲੱਗੂਗਾ। ਲਓ ਜੀ, ਆਪਾਂ ਇੱਥੇ ਖੋਲ੍ਹ ਕੇ ਵੇਖ ਰਹੇ ਸੀਗੇ, ਕਿਉਂਕਿ ਉਸ ਦਿਨ ਆ ਕੇ ਖੋਲ੍ਹ ਕੇ ਵੇਖੇ ਨਹੀਂ ਸੀ, ਨੈਕਸਟ ਤੇ ਦੇਖੇ ਆਪਾਂ। ਆਉਣ ਸਾਰ ਆਪਾਂ ਰਾਮਪੁਰੇ ਚਲੇ ਗਏ ਸੀਗੇ। ਇਹ ਹੈਗਾ ਜੀ ਸਲਵਾਰ ਤੇ ਪਲਾਜੋ ਬਣਾ ਲਓ, ਮੂਰੀ ਦਾ ਵਰਕ ਸੀ ਤੇ।
ਹੂੰ।
ਬਹੁਤ ਸੋਹਣਾ ਸੂਟ ਸੀ ਜੀ, ਕਲਰ ਵੀ ਬਹੁਤ ਸੀ, ਬਾਟਮ ਗ੍ਰੀਨ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਜੀ।
ਤੁਹਾਨੂੰ ਵੀਡੀਓ ਵਧੀਆ ਲੱਗੂਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।